ਅਕਾਲ ਪੁਰਖ ਵਾਹਿਗੁਰੂ ਜੀ ਦੇ ਚੌਥੇ ਜਾਮੇ ਵਿੱਚ ਪੰਜਵਾਂ ਜਾਮਾ ਪ੍ਰਗਟ ਹੋਇਆ। ਐਸੇ ਦੀਨ ਦਿਆਲ ਸਤਿਗੁਰੂ, ਦੀਨ ਦੁਨੀਆ ਦੇ ਮਾਲਕ, ਸ਼ਹਾਦਤ ਦੀ ਅਵਧੀ ਨੂੰ ਹੋਰ ਉੱਚਿਆਂ ਚੁੱਕਣ ਵਾਲੇ, ਸ਼ਹਾਦਤ ਦੀ ਅਵਧੀ ਨੂੰ ਮਾਣਨ ਵਾਲੇ ਸ਼ਹੀਦਾਂ ਦੇ ਸਿਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦਾ ਆਗਾਜ਼ 1620 ਵਿਕਰਮੀ ਸੰਮਤ ਵੈਸਾਖ ਵਦੀ ਸੰਮਤਪੀ ਨੂੰ ਹੋਇਆ, ਅੱਜ ਦੇ ਦਿਨ ਹੋਇਆ ਜੀ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਗ੍ਰਹਿ ਵਿਖੇ ਪ੍ਰਗਟ ਹੋਏ। ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ। ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ। ਆਪ ਸਿਰਜਣਹਾਰੈ ਤਾਰਿਆ, ਆਪ ਸਿਰਜਣਹਾਰੈ ਤਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਮਾਤਾ ਭਾਨੀ ਜੀ, ਜਿਨ੍ਹਾਂ ਦੀ ਪਾਕ ਕੁੱਖ ਤੋਂ ਪੰਜਵਾਂ ਜਾਮਾ ਪ੍ਰਗਟ ਹੋਇਆ, ਜਿਨ੍ਹਾਂ ਦੇ ਹਿਰਦੇ ਚੋਂ ਉਹ ਪ੍ਰਕਾਸ਼ ਹੋਏ, ਪ੍ਰਕਾਸ਼ਮਾਨ ਹੋਏ ਗੋਇੰਦਵਾਲ ਦੀ ਧਰਤੀ ਤੇ। ਸਤਿਗੁਰੂ ਜੀ ਦਾ ਪ੍ਰਕਾਸ਼ ਹੁੰਦਾ ਹੈ ਤੇ ਗੁਰੂ ਅਕਾਲ ਪੁਰਖ ਵਾਹਿਗੁਰੂ ਵਿੱਚ ਕੋਈ ਫਰਕ ਨਹੀਂ, ਕੋਈ ਅਭੇਦ ਨਹੀਂ। ਗੁਰਬਾਣੀ ਵਿੱਚ ਲਿਖਿਆ ਹੈ, ਜੋਤ ਰੂਪ ਹਰ ਆਪ, ਜੋਤ ਰੂਪ ਹਰ ਆਪ। ਜੋਤ ਰੂਪ ਹਰ ਆਪ, ਜੋਤ ਰੂਪ ਹਰ ਆਪ।
ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ, ਤਤ ਸਿਉ ਤਤ ਮਿਲਾਇਓ। ਪਹਿਲੀ ਪਾਤਸ਼ਾਹੀ ਤੋਂ 10ਵੀਂ ਪਾਤਸ਼ਾਹੀ ਤੀਕਰ ਜੋ ਪੰਜਵਾਂ ਜਾਮਾ ਹੈ ਜੀ, ਅਗੰਮੀ ਬਰਕਤਾਂ ਦੇ ਮਾਲਕ ਅਕਾਲ ਪੁਰਖ ਵਾਹਿਗੁਰੂ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਯੂੰ ਦਰਸਾਉਂਦੇ ਨੇ, ਸਮੁੰਦ ਵਿਰੋਲ ਸਰੀਰ ਹਮ ਦੇਖਿਆ, ਸਮੁੰਦ ਵਿਰੋਲ ਸਰੀਰ ਹਮ ਦੇਖਿਆ। ਇਕ ਬਸਤ ਅਨੂਪ ਦਿਖਾਈ, ਇਕ ਬਸਤ ਅਨੂਪ ਦਿਖਾਈ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਗੁਰ ਗੋਬਿੰਦ ਗੋਬਿੰਦ ਗੁਰੂ ਹੈ। ਨਾਨਕ ਭੇਦ ਨ ਪਾਈ, ਨਾਨਕ ਭੇਦ ਨ ਪਾਈ। ਅਕਾਲ ਪੁਰਖ ਵਾਹਿਗੁਰੂ ਜੀ ਵਿੱਚ, ਪਰਮਾਤਮਾ ਵਿੱਚ, ਪ੍ਰਭੂ ਵਿੱਚ ਤੇ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਵਿੱਚ ਕੋਈ ਫਰਕ ਨਹੀਂ ਹੈ ਜੀ। ਸਤਿਗੁਰ ਵਿੱਚ ਆਪ ਰਖਿਅਨ, ਸਤਿਗੁਰ ਵਿੱਚ ਆਪ ਰਖਿਅਨ। ਸਤਿਗੁਰ ਵਿੱਚ ਆਪ ਰਖਿਅਨ, ਸਤਿਗੁਰ ਵਿੱਚ ਆਪ ਰਖਿਅਨ। ਕਰ ਪ੍ਰਗਟ ਆਪ ਸੁਣਾਇਆ, ਕਰ ਪ੍ਰਗਟ ਆਪ ਸੁਣਾਇਆ। ਕੋਈ ਫਰਕ ਨਹੀਂ ਜੀ। ਭੱਟ ਸਾਹਿਬਾਨ ਤੇ ਇੱਥੇ ਤੀਕਰ ਕਹਿੰਦੇ ਨੇ, ਧਰਨ ਗਗਨ ਨਵ ਖੰਡ ਮਹਿ ਜੋਤ ਸਬਰੂਪੀ ਰਹਿਓ ਭਰ। ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ।
ਆਪਾਂ ਕਿਸੇ ਨੂੰ ਕਹਿ ਦਿੰਦੇ ਆ ਬਈ ਆਹ ਰੱਬ ਵਰਗਾ ਲੱਗਦਾ, ਕਿਉਂਕਿ ਉਹਦੇ ਵਿੱਚ ਰੱਬੀ ਗੁਣ ਨੇ, ਉਹ ਝਲਕਦੇ ਨੇ। ਕੋਈ ਭੈਣ, ਕੋਈ ਵੀਰ ਪ੍ਰਚਾਰਕ ਹੋ ਸਕਦਾ, ਕਥਾਵਾਚਕ ਹੋ ਸਕਦਾ, ਆਪਾਂ ਕਹਿ ਦਿੰਦੇ ਆ ਬਈ ਇਹ ਰੱਬ ਵਰਗਾ ਲੱਗਦਾ। ਪਰ ਵੇਖੋ, ਭੱਟ ਸਾਹਿਬਾਨ ਤੇ ਕਹਿੰਦੇ ਨੇ ਖੁਦ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਅਕਾਲ ਪੁਰਖ ਜੀ ਹੈ। ਦੁਨੀਆ ਤੇ ਉਹਨਾਂ ਨੂੰ ਪ੍ਰਗਟ ਕੀਤਾ ਤੇ ਪ੍ਰਗਟ ਕਰਦੇ ਆਏ ਨੇ। ਇਸੇ ਕਰਕੇ ਭੱਟ ਸਾਹਿਬਾਨ ਕਹਿੰਦੇ ਨੇ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਐਸੇ ਦੀਨ ਦਿਆਲ ਸਤਿਗੁਰੂ ਸ਼ਹਾਦਤ ਦੀ ਅਵਧੀ ਨੂੰ ਹੋਰ ਉੱਚਿਆਂ ਚੁੱਕਣ ਵਾਲੇ, ਸ਼ਹਾਦਤ ਦੀ ਅਵਧੀ ਨੂੰ ਮਾਣਨ ਵਾਲੇ ਜੀ, ਜਿਨ੍ਹਾਂ ਨੂੰ ਆਪਾਂ ਸ਼ਹੀਦਾਂ ਦੇ ਸਿਰਤਾਜ ਕਹਿੰਦੇ ਹਾਂ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸ੍ਰੀ ਗੁਰੂ ਰਾਮਦਾਸ ਜੀ ਦੇ ਗ੍ਰਹਿ ਵਿਖੇ ਪ੍ਰਗਟ ਹੋਏ। ਧੰਨ ਹੈ ਮਾਤਾ ਭਾਨੀ, ਜਿਨ੍ਹਾਂ ਦੇ ਬੱਚੇ ਅੱਜ ਵੀ ਆਪਾਂ ਇਸੇ ਕਰਕੇ ਸ਼ਬਦ ਵਿਚਾਰ ਨਾਲ ਜੁੜਦੇ ਹਾਂ ਕਿ ਉਹ ਮਾਂ ਦੇ ਜੀਵਨ ਵਿੱਚ ਗੁਰਬਾਣੀ ਆ ਜਾਵੇ, ਮਾਂ ਦੇ ਜੀਵਨ ਵਿੱਚ ਸੱਤ ਆ ਜਾਵੇ, ਮਾਂ ਦੇ ਜੀਵਨ ਵਿੱਚ ਸੰਤੋਖ ਆ ਜਾਵੇ, ਮਾਂ ਦੇ ਜੀਵਨ ਵਿੱਚ ਦਇਆ ਆ ਜਾਵੇ, ਮਾਂ ਦੇ ਜੀਵਨ ਵਿੱਚ ਇਮਾਨਦਾਰੀ, ਧੀਰਜ ਆ ਜਾਵੇ, ਇਨਸਾਨੀਅਤ ਆ ਜਾਵੇ। Because ਮਾਂ ਸਭ ਤੋਂ ਵੱਡਾ ਟੀਚਰ ਹੈ ਬੱਚੇ ਦਾ। ਮਾਂ ਨੇ ਬੱਚੇ ਨੂੰ ਸਿਖਲਾਈ ਦੇਣੀ ਹੁੰਦੀ ਹੈ। ਜਦੋਂ ਮਾਂ ਪਰਮਾਤਮਾ ਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਜੁੜ ਗਈ ਤਾਂ ਬੱਚੇ ਤੇ ਵੀ ਕਿਰਪਾ ਹੋਏਗੀ। ਤਾਂ ਭਾਈ ਆਉਣ ਵਾਲੇ ਸਮੇਂ ਵਿੱਚ ਜੇ ਜੈ ਜੈਕਾਰ ਸਤਪੁਰਸ਼ਾਂ ਦੀ ਹੁੰਦੀ ਹੈ, ਫਿਰ ਜੈ ਜੈਕਾਰ ਮਾਤਾ ਪਿਤਾ ਦੀ ਵੀ ਨਾਲ ਹੀ ਹੁੰਦੀ ਹੈ, ਸਭ ਦੀ ਜੈ ਜੈਕਾਰ ਹੁੰਦੀ ਹੈ। ਇਸੇ ਕਰਕੇ ਬੇਨਤੀ ਕਰੀਦੀ ਹੈ, ਨਾਮ ਜਪੀਏ, ਸ਼ਬਦ ਵਿਚਾਰ ਨਾਲ ਜੁੜੀਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ।